ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ, ਐਸਐਸਪੀ ਸਾਹਿਬ ਪਟਿਆਲਾ ਦੀਆਂ ਹਦਾਇਤਾਂ ਮੁਤਾਬਕ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਸਾਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਥਾਣਾ ਤਿ੍ਪੜੀ ਪਟਿਆਲਾ ਪੁਲਿਸ ਨੂੰ, ਜਦੋਂ ਸਾਡੇ ਏਐਸਆਈ ਤਜਿੰਦਰ ਸਿੰਘ ਨੇ ਸਮੇਤ ਪੁਲਿਸ ਪਾਰਟੀ ਸਰਹੰਦ ਬਾਈਪਾਸ ਤੇ ਨਾਕਾਬੰਦੀ ਕੀਤੀ ਹੋਈ ਸੀ, ਜਿਨ੍ਹਾਂ ਨੂੰ ਉੱਥੇ ਮੁਖਬਰੀ ਮਿਲੀ ਕਿ ਇੱਕ ਕਾਂਤੀ ਵਾਸੀ ਹਿਸਾਰ ਅਤੇ ਹਿਤੇਸ਼ ਵਾਸੀ ਭਵਾਨੀ, ਦੋਨੇ ਹਰਿਆਣਾ ਦੇ ਰਹਿਣ ਵਾਲੇ ਨੇ, ਇੱਕ ਨਾਗਾਲੈਂਡ ਦੇ ਕੈਂਟਰ ਨੰਬਰ ਵਿੱਚ ਸਰਹੰਦ ਸਾਈਡ ਤੋਂ ਸ਼ਰਾਬ ਲੈ ਕੇ ਪਟਿਆਲਾ ਸਾਈਡ ਆ ਰਹੇ ਨੇ, ਜਿਸ ਦੀ ਮੁਖਬਰੀ ਦੇ ਆਧਾਰ ਤੇ ਮੁਕੱਦਮਾ ਦਰਜ ਕਰਕੇ ਉੱਥੇ ਨਾਕਾਬੰਦੀ ਕੀਤੀ ਗਈ। ਐਸਆਈ ਤਜਿੰਦਰ ਸਿੰਘ ਵੱਲੋਂ ਸਮੇਤ ਪੁਲਿਸ ਪਾਰਟੀ ਤੇ ਸਰਹੰਦ ਸਾਈਡ ਵੱਲੋਂ ਆ ਰਹੇ ਕੈਂਟਰ ਨੂੰ ਅਵਤਾਰ ਧਰਮਕੜਾ ਨੇੜੇ ਨੂੰ ਰੋਕ ਕੇ ਜਦੋਂ ਦੀ ਦੋਨਾਂ ਦੋਸ਼ੀਆਂ ਨੂੰ ਕਾਬੂ ਕਰਕੇ ਤਲਾਸ਼ੀ ਲਿੱਤੀ ਤਾਂ ਉਸ ਵਿੱਚੋਂ 105 ਪੇਟੀਆਂ ਮੈਕਡੋਵਲ ਸ਼ਰਾਬ ਦੀਆਂ ਮਾਰਕਾ ਪੰਜਾਬ ਬਰਾਮਦ ਹੋਈਆਂ, ਕੁੱਲ 1260 ਬੋਤਲਾਂ ਬਰਾਮਦ ਕੀਤੀਆਂ ਤੇ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋਨੋਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਕਿੰਨੇ ਟਾਈਮ ਤੋਂ ਕੰਮ ਕਾਰ ਕਰ ਰਹੇ ਸੀਗੇ? ਕਿੱਥੋਂ ਲੈ ਕੇ ਆ ਰਹੇ ਸੀ, ਕਿੱਥੇ ਲੈ ਕੇ ਜਾਣਾ ਸੀ?
ਇਹ ਉਹਨਾਂ ਦਾ ਤਫਤੀਸ਼ ਚੱਲ ਰਹੀ ਹੈ ਜੇ ਤਫਤੀਸ਼ ਤੋਂ ਬਾਅਦ ਸਾਰਾ ਆਏਗਾ। ਇਹ ਸਰਹੰਦ ਸਾਈਡ ਤੋਂ ਲੈ ਕੇ ਆਏ ਸੀਗੇ ਤੇ ਤਫਤੀਸ਼ ਜਾਰੀ ਹੈ। ਜਿਹੜੀ ਵੀ ਗੱਲ ਸਾਹਮਣੇ ਆਈ, ਉਹ ਤੁਹਾਨੂੰ ਦੱਸਿਆ ਜਾਊਗਾ।
ਪਹਿਲੇ ਵੀ ਮਾਮਲਾ ਦਰਜ ਇਹਨਾਂ 'ਤੇ?
ਇਹਦੀ ਵੀ ਪੜਤਾਲ ਕਰ ਰਹੇ ਹਾਂ ਜੀ, ਪਹਿਲੇ ਮਾਮਲੇ ਦਾ ਰਿਕਾਰਡ ਚੈੱਕ ਕਰ ਰਹੇ ਉਹਨਾਂ ਦਾ।
ਠੀਕ।